ਤੇ ਇਸੀ ਪ੍ਰਕਾਸ਼ ਸਿੰਘ ਦੀ ਪਾਰਟੀ ਨੇ ਤਿੰਨ ਸਨੈਚਰ ਜਿਹੜੇ ਆ ਉਹ ਫੜੇ ਆ ਜਿਨ੍ਹਾਂ ਚ ਇੱਕ ਹਰਸ਼ अरोड़ा, ਆਕਾਸ਼ ਦੀਪ ਤੇ ਰੋਹਿਤ ਕੁਮਾਰ ਤੇ ਇਹ तकरीबन 20 ਸਾਲ ਇਹਨਾਂ ਦੀ ਤਿੰਨਾਂ ਦੀ ਉਮਰ ਹੈ ਇਹਨਾਂ ਤੋਂ ਇਹ ਕੋਲੋਂ 10 ਮੋਬਾਈਲ ਅਲੱਗ-ਅਲੱਗ ਕੰਪਨੀਆਂ ਦੇ ਜਿਹੜੇ ਇਹਨਾਂ ਨੇ ਸਨੈਚ ਕੀਤੇ ਸੀ ਏਰੀਏ ਚੋਂ ਤੇ ਇੱਕ ਦੱਤਰ ਜਿਹੜਾ ਤੇ ਇੱਕ ਮੋਟਰਸਾਈਕਲ ਰਿਕਵਰ ਕੀਤਾ ਤੇ ਤਿੰਨੋਂ ਜਣੇ ਮੋਟਰਸਾਈਕਲ ਤੇ ਬੈਠ ਕੇ ਕਿਸੇ ਵੀ ਇਕੱਲੇ ਲੇਬਰ ਵਾਲੇ ਬੰਦੇ ਨੂੰ ਕਿਤੇ ਸੁਨਸਾਨ ਜਗ੍ਹਾ ਤੇ ਘੇਰ ਕੇ ਦਾਤਰ ਦਿਖਾ ਕੇ ਉਹ ਤੋਂ ਮੋਬਾਈਲ ਸਨੇਚ ਕਰ ਲੈਂਦੇ ਸੀ ਤੇ ਇਹ ਤਿੰਨੋਂ ਬੰਦੇ ਜਿਹੜੇ ਐ ਅਰੈਸਟ ਕਰ ਲਏ ਐ ਇਹਨਾਂ ਕੋਲੋਂ 10 ਮੋਬਾਈਲ ਮਿਲੇ ਤੇ ਇਹਨਾਂ ਨੂੰ ਪੇਸ਼ ਕਰਕੇ ਇਹਨਾਂ ਤੋਂ ਹੋਰ ਵੀ ਪੁੱਛਗਿੱਛ ਕੀਤੀ ਜਾਊਗੀ ਕਿ ਇਹਨਾਂ ਨੇ ਹੋਰ ਕੀ-ਕੀ ਵਾਰਦਾਤਾਂ ਕੀਤੀਆਂ ਇਕਨੇ ਮੈਂਬਰਾਂ ਦਾ ਗ੍ਰੋ ਹੋ ਹੈਗਾ ਜੀ ਜਿਹੜੇ ਇਹ ਦਿਨ ਹੀ ਸੀਗੇ ਤੈਨੂੰ ਹੀ ਪੜ ਤੇ ਕਿਹੜੀ ਕਿਹੜੀ ਜਗ੍ਹਾ ਤੇ ਇਸਨੇ ਵਾਰਦਾਤਾ ਕਰਦੀ ਇਹ ਇਹ ਲਾਹਾਂ ਦਾ ਰੋਡ ਦੇ ਉੱਤੇ ਜਿੱਥੇ ਵੀ ਕਿਤੇ ਸੰਸਾਨ ਜਗ੍ਹਾ ਹੁੰਦੀ ਸੀ ਕਲਾਸ਼ ਨਗਰ ਰੋਡ ਹੋ ਗਿਆ ਜਾਂ ਇਧਰ ਆ ਨੂਰ ਵਾਲਾ ਰੋਡ ਅਨਰੂਨੀ ਸੜਕਾਂ ਜਿੱਥੇ ਮਤਲਬ ਆਵਾਜਾਈ ਘੱਟ ਹੁੰਦੀ ਸੀ ਉੱਥੇ ਸਨੇਚਿੰਗ ਕਰਦਾ ਵਾਰਦਾਤਾ ਤਰੀਕਾ ਕੀ ਹੈਗਾ ਜੀ ਇਹਨਾਂ ਦਾ بس ਕਲਾਪੋਂ ਦਾ ਦੇਖਿਆ ਤੇ ਉਹਨੂੰ ਦਾਤਰ ਕੱਢ ਕੇ ਦਿਖਾ ਕੇ ਡਰਾ ਕੇ ਉਤੋਂ ਪੈਸੇ ਮਿਲ ਗਏ ਪੈਸੇ ਮੋਬਾਈਲ ਮੋਸਟਲੀ ਮੋਬਾਈਲ ਜਿਆਦਾ ਹੁੰਦੇ ਸੀ ਤੇ ਤੀਨ ਨੂੰ ਨਸ਼ੇ ਵਗੈਰਾ ਕਰਦੀ ਜੀ ਇਹ ਨਹੀਂ ਇਹ ਹਲੇ ਚੈੱਕ ਕਰਾਵਾਂਗੇ ਇਹਨਾਂ ਦਾ ਡੋਪ ਟੈਸਟ ਕਰਾਵਾਂਗੇ ਤੇ ਵਾਰਦਾ ਤਾਂ ਕੁਝ ਟਰੇਸ ਹੀ ਆਈਆਂ ਜੀ ਜਿਹੜੀਆਂ ਇਹਨਾਂ ਵੱਲੋਂ ਕੀਤੀਆਂ ਜੀ ਦੱਸ ਮੋਬਾਈਲ ਰਿਕਵਰ ਹੈ ਕਿੰਨੀਆਂ ਵਾਰਦਾ ਤਾਂ ਸਿਰ ਟਰੇਸ ਹੀ ਆਈਆਂ ਇਹ 6-7 ਤਾਂ ਸਾਡੇ ਕੋਲ ਰਿਪੋਰਟਡ ਹੈਗੀਆਂ ਬਾਕੀ ਅਸੀਂ ਸਾਰੀਆਂ ਵੈਰੀਫਾਈ ਕਰ ਲਵਾਂਗੇ ਕਿੰਨੀ-ਕਿੰਨੀ ਆਈਦੇ ਸਰ ਕਿੰਨੀ-ਕਿੰਨੀ ਆਈਦੇ ਆ ਇਹ ਸਾਰੇ 21 21 ਸਾਲ ਦੇ ਗ੍ਰੇਡ। ਇਹਨਾਂ ਦਾ ਪਿਛਲਾ ਕੋਈ ਪਿਲਾ ਕੋਈ ਪਰਚਾ ਵਗੈਰਾ ਦਰਜ ਨਾ ਸੀ? ਨਹੀਂ ਫਿਲਹਾਲ ਨਹੀਂ ਹੈ। ਅਸੀਂ ਐਪ ਤੇ ਚੈੱਕ ਕੀਤਾ। ਬਾਕੀ ਉਹਨਾਂ ਰਿਮਾਂਡ ਲੈ ਕੇ ਸਾਰਾ ਵੈਰੀਫਾਈ ਕਰਾਂਗੇ। ਤੇ ਜਿਹੜੇ ਸਿਰ ਬ੍ਰਾਹਮਣ ਮੋਬਾਈਲ ਕੀਤੇਗੇ ਇਹਨਾਂ ਜੀ ਅੱਗੇ ਕੀ ਕਰਦੇ ਸੀ ਮੋਬਾਈਲਾਂ ਦਾ ਜਿਹੜੇ ਇਹ ਇਹ ਇਦਾਂ ਹੀ ਤੁਰਦੇ ਫਿਰਦੇ ਕਿਸੇ ਲੇਬਰ ਵਾਲੇ ਨੂੰ ਵੇਚ ਦਿੰਦੇ ਸੀ ਕਿਉਂਕਿ ਜੇ ਦੁਕਾਨ ਤੇ ਵੇਚਣਗੇ ਤਾਂ ਫਿਰ ਫੜ ਹੋ ਜਾਊਗਾ। ਜੀ। ਉਹ ਕੋਈ ਪਿੰਡ ਨੂੰ ਜਾਣ ਵਾਲਾ ਲੇਬਰ ਵਾਲਾ ਉਹਨੂੰ ਦੇ ਦਿੱਤਾ। ਕੋਈ ਉਹ ਉਗਲਾ ਲੈ ਕੇ ਗਾਹ ਜਾਂਦਾ ਸੀ ਉਹ ਮਹੀਨਾ ਤੋਂ 2 ਮਹੀਨੇ ਬੰਦ ਰਹਿੰਦਾ ਤੇ ਇੱਕ ਹੋਰ ਰੋਚਨ ਸਰ ਕਿੰਨੇ ਟਾਈਮ ਤੋਂ ਐਕਟਿਵ ਹੈਗੇ ਨੇ ਤੇ ਰਹਿ ਜਾਣਾ ਤੇ ਪਿਛਲੇ ਮਹੀਨੇ 1.5 ਮਹੀਨੇ ਤੋਂ ਜ਼ਿਆਦਾ ਇੱਕਦਮ ਸੀ ਹਾਂ ਤੇ ਕਿੰਨੀਆਂ ਕ ਵਾਰ ਦਾ ਤਾਂ ਕਰ ਚੁੱਕੇ ਕੁਝ ਨੀਅਰ ਬੋਲੇ ਹਲੇ ਸਾਰਾ ਕਲੀਅਰ ਕਰ ਰਹੇ ਨਾ ਜੀ ਹਾਂ ਕਲੀਅਰ ਕਰ ਰਹੇ ਉਹ ਡਿਮਾਂਡ ਦੇ ਨੇ ਪ੍ਰੈਜ਼ੈਂਟ ਹਾਂ ਠੀਕ ਥੈਂਕ ਯੂ ਜੀ